ਪਾਕਿਸਤਾਨ ਦੇ ਵਿੱਚ ਕੀ ਚੱਲ ਰਿਹਾ ਜੀ? ਉਹ ਸਿੰਧ ਜਿਹੜਾ ਨਹਿਰ ਵਾਲਾ ਮਸਲਾ ਹੈ, ਉਹ ਤਾਂ ਬੜਾ ਉੱਥੇ ਵੀ ਆਪਸੀ ਲੜੀ ਜਾਂਦੇ ਆ। ਉਹ ਤਾਂ ਉੱਥੇ ਦੇ ਦੋ ਬੰਦਿਆਂ ਦੀ ਵੀ ਕਹਿੰਦੇ ਮੌਤ ਹੋ ਗਈ ਆ ਤੇ ਇੱਕ ਉਹ ਮੰਤਰੀ ਦਾ, ਗ੍ਰਹਿ ਮੰਤਰੀ ਦਾ ਘਰ ਵੀ ਫੂਕਤਾ, ਟੈਂਕਾਂ ਟੂੰਕਾਂ ਨੂੰ ਅੱਗ ਲਾਤੀ। ਕੀ ਮਸਲਾ ਕੀ ਹੈ ਜੀ ਇਹ?
ਉਹ ਨਾ ਇੱਕ ਨਹਿਰ ਦਾ ਰੌਲਾ ਹੈ, ਚੇਲਿਸਤਾਨ ਸ਼ਾਇਦ
ਹੂੰ ਜੀ।
ਐਸੀ ਨਹਿਰ ਹੈ। ਪੰਜਾਬ ਦਾ ਨਾ ਉਧਰਲੇ ਲਹਿੰਦੇ ਪੰਜਾਬ ਦਾ ਇੱਕ ਹਿੱਸਾ ਹੈ ਦੱਖਣੀ, ਦੱਖਣੀ ਹਿੱਸਾ ਇੱਧਰ ਆ ਜਾਂਦਾ ਆਪਣੇ ਇੱਧਰ ਉਤਲੇ ਸਾਈਡ, ਰਾਜਸਥਾਨ ਵਾਲੀ ਸਾਈਡ, ਜਿਹੜਾ ਦੱਖਣ ਪੰਜਾਬ ਹੈ ਉਹਨਾਂ ਦਾ, ਉਹ ਇੱਧਰਲੀ ਸਾਈਡ ਆ ਜਾਂਦਾ ਹੈ।
ਹੂੰ ਜੀ। ਹੂੰ
ਇਹਨਾਂ ਦਾ ਇੱਕ ਪ੍ਰੋਜੈਕਟ ਹੈ ਕਿ ਜਿਹੜੀ ਸਿੰਧੂ ਨਦੀ ਆ, ਜਿਹੜੀ ਉੱਥੇ ਸਿੰਧ ਨੂੰ ਜਾਂਦੀ ਹੈ, ਕਿ ਉਹਦੇ ਤੇ ਬੰਨ ਬਣਾ ਦਿੱਤਾ ਜਾਵੇ।
ਹੂੰ ਹੂੰ
ਠੀਕ ਹੈ ਜੀ। ਉਹ ਬੰਨ ਬਣਾ ਕੇ ਉਹਦਾ ਪਾਣੀ ਉੱਥੇ ਰੋਕ ਕੇ ਤੇ ਇਹ ਜਿਹੜਾ ਦੱਖਣ ਪੰਜਾਬ ਦਾ ਏਰੀਆ ਹੈ ਇਹਨੂੰ ਆਬਾਦ ਕੀਤਾ ਜਾਵੇ।
ਜੀ,
ਇੱਧਰ ਬਿਆਨ ਘੱਟ ਹੈ, ਜਿਵੇਂ ਮੈਂ ਤੁਹਾਨੂੰ ਦੱਸਿਆ ਰਾਜਸਥਾਨ ਨਾਲ ਲਗਵਾ ਲਗਵਾ ਹੈ, ਤੇ ਰਾਜਸਥਾਨ ਕਿੱਥੋਂ ਸ਼ੁਰੂ ਹੋ ਗਿਆ?
ਹੂੰ ਹੂੰ ਹੂੰ
ਆਪਣੇ ਉੱਤੋਂ, ਅਬੋਹਰ ਅਬੋਹਰ ਸੈਕਟਰ ਤੋਂ ਗਾਂਹ ਕਹਿ ਲਓ, ਅਬੋਹਰ ਵੀ ਬਾਰਡਰ ਸੈਕਟਰ ਹੀ ਆ ਜਾਂਦਾ ਨਾ, ਇੱਥੇ ਬੀ ਐਸ ਐਫ ਬੈਠੀ ਹੈ ਆਪਣੇ ਪਿੰਡਾਂ ਦੇ ਉੱਤੇ।
ਆਪਣੇ ਉੱਪਰੋਂ, ਤੇ ਉਹ ਏਰੀਆ ਗਾਂਹ ਅੱਗੇ ਤੱਕ ਚੱਲ ਜਾਂਦਾ ਜੀ। ਹਾਂ, ਬਿਲਕੁਲ ਬਿਲਕੁਲ। ਹੂੰ
ਜੇ ਆਪਾਂ ਦੇਖੀਏ ਤਾਂ ਅਗਾਂਹ ਪਾਕਿਸਤਾਨ ਦਾ ਹਿੰਦੂ ਮਲਕੋਟ ਪਾਕਿਸਤਾਨ ਦੇ ਬਾਰਡਰ ਤੇ ਹੈ।
ਪਾਕਿਸਤਾਨ ਹੈ ਜੀ।
ਠੀਕ ਹੈ ਜੀ। ਮੰਨ ਲਓ ਇੱਥੋਂ ਵਾਲੀ ਬੈਲਟ ਪਰਾਂ ਨੂੰ ਲਾ ਲਾ ਲਓ, ਰਾਜਸਥਾਨ ਨੂੰ ਜਾਂਦੀ ਹੈ ਜਿਹੜੀ, ਕਿ ਉਹ ਇੱਧਰ ਨੂੰ ਪਾਣੀ ਲਿਆਉਣਾ ਚਾਹੁੰਦੇ ਨੇ ਤਾਂ ਕਿ ਜਿਹੜੀ ਇੱਧਰ ਜਿਵੇਂ ਕਹਿ ਲਓ ਕਿ ਬਰਾਨੀ ਏਰੀਆ ਜਾਂ ਜਿੱਥੇ ਫਸਲ ਵਗੈਰਾ ਨਹੀਂ ਹੁੰਦੀ, ਕਿ ਉੱਥੇ ਪਾਣੀ ਲਿਜਾਇਆ ਜਾਵੇ।
ਹੂੰ ਜੀ। ਹੂੰ
ਸ਼ਾਇਦ ਸਤਾਹਠ ਅਰਬ ਦੀ ਇਹ ਯੋਜਨਾ ਹੈ, ਸਕੀਮ ਹੈ, ਤੇ ਵੀਹ ਸੌ ਤੀਹ ਤੱਕ ਦਾ ਟਾਰਗੇਟ ਆ।
ਜੀ।
ਇਹਦੇ ਚ ਜਿਹੜਾ ਉਹਨਾਂ ਦਾ ਫੌਜ ਮੁਖੀ ਆ ਤੇ ਸ਼ਾਹਬਾਜ਼ ਸ਼ਰੀਫ ਆ, ਇਹ ਦੋ ਬੰਦੇ ਆ ਜਿਹੜੇ ਚਾਹੁੰਦੇ ਆ ਕਿ ਬਈ ਇਹ ਪ੍ਰੋਜੈਕਟ ਹਰ ਹਾਲ ਦੇ ਵਿੱਚ ਨੇਪਰੇ ਚੜ ਜਾਵੇ।
ਹੂੰ ਹੂੰ
ਹੁਣ ਜਿਹੜੇ ਸਿੰਧ ਵਾਲੇ ਆ ਨਾ ਸਾਹਿਬ, ਸਿੰਧ ਵਾਲੇ ਜਿਹੜੇ ਆ ਉਹ ਬੜੇ ਦੁਖੀ ਆ। ਪਾਕਿਸਤਾਨ ਦੀ ਪ੍ਰੋਬਲਮ ਹੀ ਬੇਸਿਕਲੀ ਇਹ ਆ ਕਿ ਉਹਨਾਂ ਦਾ ਜੇ ਤੁਸੀਂ ਮੁੱਖ ਤੌਰ ਤੇ ਵਸੋਂ ਦੇ ਆਧਾਰ ਤੇ ਦੇਖੋਗੇ, ਪੋਲੀਟੀਕਲ ਪਾਵਰ ਦੇ ਆਧਾਰ ਤੇ ਦੇਖੋਗੇ, ਫੌਜ ਦੇ ਵਿੱਚ ਅਫਸਰ ਜਾਂ ਨਫਰੀ ਦੇਖੋਗੇ, ਸਿਆਸਤ 'ਚ ਗਲਬਾ ਦੇਖੋਗੇ, ਅਮੀਰੀ 'ਚ ਗਲਬਾ ਦੇਖੋਗੇ, ਉਹ ਪੰਜਾਬੀਆਂ ਦਾ ਹੀ ਆ।
ਹੂੰ ਜੀ। ਹੂੰ ਬਿਲਕੁਲ।
ਤੇ ਜਿਹੜੇ ਦੂਜੇ ਸਟੇਟ ਨੇ, ਅਦਰ ਸਟੇਟਾਂ ਨੇ ਜਿਹੜੀਆਂ ਉਹਨਾਂ ਦੀਆਂ, ਜਿੱਦਾਂ ਸਿੰਧ ਹੋ ਗਿਆ, ਬਲੋਚਿਸਤਾਨ ਹੋ ਗਿਆ, ਖੈਬਰ ਪਖਤੂਨਖਵਾ ਹੋ ਗਿਆ, ਇਵਨ that ਕਿ ਪੀਓਕੇ ਵੀ ਬਹੁਤ ਕਹਿ ਲਓ ਕਿ ਹੱਦ ਤੱਕ ਨਾਰਾਜ਼ ਆ ਉਹਨਾਂ ਦਾ ਆਵਾਮ ਵੀ।
ਵੱਡਾ ਹਿੱਸਾ ਹੈ। ਹੂੰ ਹੂੰ ਹੂੰ
ਹੁਣ ਉਹਨਾਂ ਦੀ ਦਿੱਕਤ ਇਹ ਆ, ਉਹ ਕਹਿੰਦੇ ਆ ਕਿ ਪੰਜਾਬੀ ਸਾਰਾ ਕੁਝ ਕਰੀ ਜਾਂਦੇ। ਉਹ ਤਾਂ ਪਹਿਲਾਂ ਹੀ ਕਹਿੰਦੇ ਆ ਕਿ ਬਈ ਇਹ ਸਾਨੂੰ ਦਿੰਦੇ ਲੈਂਦੇ ਕੁਛ ਨਹੀਂ। ਉੱਤੋਂ ਹੁਣ ਪਾਣੀ ਦਾ ਰੌਲਾ ਪੈ ਗਿਆ। ਉਹ ਸਿੰਧੀ ਕਹਿੰਦੇ ਆ ਕਿ ਸਾਡਾ ਤਾਂ ਮਤਲਬ ਕਿ ਅਸੀਂ ਤੇ ਪੀਣ ਵਾਲੇ ਪਾਣੀ ਨੂੰ ਵੀ ਤਰਸਾਂਗੇ, ਉੱਤੋਂ ਇਸ ਪ੍ਰੋਜੈਕਟ ਤੇ ਇੱਕ ਟੈਕਨੀਕਲੀ ਕਹਿ ਲਓ ਕਿ ਬਹਿਸ ਦਾ ਵਿਸ਼ਾ ਹੈ ਕਿ ਸਤਲੁਜ ਦਾ ਜਿਹੜਾ ਹੜ੍ਹ ਵਾਲਾ ਪਾਣੀ ਜਾਂਦਾ ਹੈ, ਉਹ ਵੀ ਵਿੱਚ ਪੈਣਾ ਹੈ।
ਜੀ। ਹੂੰ ਹੂੰ
ਤਾਂ ਉਹ ਕਹਿੰਦੇ ਕਿ ਜੇ ਇੰਨਾ ਪਾਣੀ ਆ ਗਿਆ ਤਾਂ ਉਹ ਤੇ ਫਿਰ ਹੜ੍ਹ ਦਾ ਤਬਾਹੀ ਦਾ ਵੀ ਇੱਕ ਸੂਚਕ ਬਣ ਸਕਦਾ ਹੈ।
ਜੀ। ਹੂੰ
ਯਾਨੀ ਇਸ ਤਰ੍ਹਾਂ ਦੀਆਂ ਕੁਝ ਚੀਜ਼ਾਂ ਨੇ। ਇਹ ਤੋਂ ਬਾਅਦ ਹੁਣ ਸਿੰਧ ਦੇ ਵਿੱਚ ਮੁਜ਼ਾਹਰੇ ਹੋ ਰਹੇ। ਅੱਛਾ, ਇੱਕ ਹੋਰ ਚੀਜ਼ ਦੱਸਾਂ ਇੰਟਰਸਟਿੰਗ, ਸਿੰਧ ਦੇ ਵਿੱਚ ਵੱਡੀ ਪਾਰਟੀ ਹੈ ਪੀਪੀਪੀ, ਭੁੱਟੋ ਵਾਲੀ, Bilawal Bhutto ਵਾਲੀ।
ਜੀ। ਹੂੰ ਭੁੱਟੋ, Bilawal Bhutto ਜੀ।
ਕਮਾਲ ਦੀ ਗੱਲ ਇਹ ਹੈ ਕਿ ਉਹ ਸ਼ਾਹਬਾਜ਼ ਸ਼ਰੀਫ ਦੇ ਅਲਾਈਡ ਨੇ, ਗੱਠਜੋੜ ਦੇ, ਉਹ ਇਹਦੇ ਵਿਰੁੱਧ ਨੇ।
ਹੂੰ ਜੀ।
ਸੋਚ ਕੇ ਦੇਖੋ ਕਿ ਕੇਂਦਰੀ ਸਰਕਾਰ 'ਚ ਮੰਨ ਲਓ ਆਪਣਾ ਕੋਈ ਭਾਰਤੀ ਜਨਤਾ ਪਾਰਟੀ ਦਾ ਪੰਜਾਬ ਦਾ ਯੂਨਿਟ ਹੋਵੇ, ਜਿਵੇਂ ਐਸ ਵਾਈ ਐਲ ਦੇ ਹੱਕ ਚ ਲਾ ਲਓ ਜਾਂ ਬੀ ਬੀ ਐਮ ਬੀ ਦੇ ਹੱਕ ਚ ਲਾ ਲਓ, ਉਹ ਇੱਧਰ ਖੜੇ ਹੋਣ, ਉਹ ਤਾਂ ਲੋਕਲ ਇਕਾਈ ਹੋ ਗਈ।
ਹੂੰ ਜੀ। ਹੂੰ ਹੂੰ
ਇੱਥੇ ਕੇਂਦਰੀ ਕੇਂਦਰੀ ਸਰਕਾਰ ਜਿਹੜੀ ਹੈ ਉਹਦੇ ਵਿੱਚ ਜੋ ਅਲਾਈਡ ਨੇ ਉਹ ਹੀ ਇਸ ਪ੍ਰੋਜੈਕਟ ਦੇ ਉਲਟ ਨੇ।
ਤੇ ਜੀ ਜੀ। ਹੂੰ ਵਿਰੋਧ ਦੇ ਵਿੱਚ ਖੜੀ ਹੈ ਜੀ।
ਤੇ ਉਹ ਹੁਣ ਤਾਂ ਹੀ ਇੱਕ ਮੰਤਰੀ ਦਾ ਘਰ ਫੂਕਿਆ ਗਿਆ।
ਹੂੰ
ਮੈਂ ਇੱਕ ਫੋਟੋ ਦੇਖ ਰਿਹਾ ਸੀਗਾ ਕਿ ਟੈਂਕ ਦੇ ਸਾਹਮਣੇ ਇੱਕ ਦਿਵਿਆਂਗ ਖਲੋਤਾ ਹੈ ਸਾਹਿਬ, ਕਹਿੰਦਾ ਚੜਾ ਦੇ, ਮਤਲਬ ਕਿ ਇੱਕ ਹੈਂਡੀਕੈਪਟ ਵਿਅਕਤੀ ਉਹ ਸੜਕ ਤੇ ਖਲੋਤਾ ਹੈ ਕਿ ਚੜਾ ਦੇ ਉੱਤੇ ਟੈਂਕ।
ਹੂੰ ਜੀ ਜੀ। ਹੂੰ
ਬੜੀ ਤਸਵੀਰ ਸਰ ਗਜ਼ਬ ਦੀ ਆ ਉਹ।
ਜੀ।
ਤੋ ਇਸ ਕਰਕੇ ਪਾਕਿਸਤਾਨ ਦੇ ਵਿੱਚ ਕਹਿ ਲਓ ਕਿ ਬਹੁਤ ਵੱਡੀ ਜਿਹੜੀ ਹੈ ਨਾ ਅੰਦਰੂਨੀ ਸਮੱਸਿਆ ਹੈਗੀ ਆ।
ਹੂੰ ਜੀ।
ਤਾਂ ਉਹਦੇ ਵਿੱਚ ਨਹਿਰ ਦਾ ਜਿਹੜਾ ਪ੍ਰੋਜੈਕਟ ਹੈ ਨਾ, ਉਹਦੇ ਕਰਕੇ ਆ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਉੱਥੇ ਪ੍ਰਦਰਸ਼ਨ ਹੋ ਰਿਹਾ, ਹਿੰਸਾ ਹੋ ਰਹੀ ਹੈ ਜਾਂ ਘਰ ਫੂਕੇ ਜਾ ਰਹੇ ਮੰਤਰੀਆਂ ਵਗੈਰਾ ਦੇ।
ਹੂੰ ਬਿਲਕੁਲ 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 ਜੀ। ਪੀਵੀ ਖੱਤਰੀ ਜੀ ਕਹਿ ਰਹੇ ਨੇ ਕਿ ਪੰਜਾਬ 'ਚ ਮੁੱਖ ਪਾਕਿਸਤਾਨ 'ਚ ਮੁੱਖ ਸੂਬਾ ਪੰਜਾਬ ਹੀ ਹੈ। ਬਿਲਕੁਲ, ਮਿੰਟੂ ਜੀ ਨੇ ਸਾਰੀਆਂ ਚੀਜ਼ਾਂ ਹੀ ਮੈਨੂੰ ਲੱਗਦਾ ਲਗਭਗ ਗਿਣਾਤੀਆਂ ਵੀ ਕਿਹੜੀਆਂ ਕਿਹੜੀਆਂ ਚੀਜ਼ਾਂ ਕਰਕੇ ਉੱਥੇ ਪੰਜਾਬੀ ਨੇ ਤੇ ਜਾਂ ਪੰਜਾਬੀਆਂ ਦਾ ਦਬਦਬਾ ਕਿਵੇਂ ਹੈ। ਖੈਰ ਚਲੋ ਭਾਈ, ਕਿਸੇ ਵੀ ਮੁਲਕ ਦੇ ਵਿੱਚ ਆ ਤੇ ਸ਼ਾਂਤੀ, ਅਮਨ ਸ਼ਾਂਤੀ ਹੋਣੀ ਚਾਹੀਦੀ ਹੈ, ਆਪਾਂ ਤੇ ਉਹ ਦੁਆ ਕਰਦੇ ਹਾਂ, ਭਾਵੇਂ ਪਾਕਿਸਤਾਨ ਹੈ ਭਾਵੇਂ ਹਿੰਦੁਸਤਾਨ ਹੈ। ਚਲੋ ਆਪਾਂ ਥੋੜ੍ਹਾ ਜਿਹਾ ਮੁੜ ਕੇ ਆਪਣੇ ਵਾਲੇ ਪਾਸੇ ਆਉਣੇ ਆ, ਹਿੰਦੁਸਤਾਨ ਵਾਲੇ ਪਾਸੇ ਆਉਣੇ ਆ, ਭਾਰਤ ਵਾਲੇ ਪਾਸੇ ਆਉਣੇ ਆ, ਪੰਜਾਬ ਵਾਲੇ ਪਾਸੇ ਵੀ ਆਉਣੇ ਆ, ਤੇ ਨਾਲ ਨਾਲ ਆਪਾਂ ਸ਼ੁਕਰੀਆ ਕਰ ਲਈਏ ਗੁਰਸਤਵੀਰ ਜੀ, ਬਹੁਤ ਬਹੁਤ ਸ਼ੁਕਰੀਆ ਜੀ ਕੰਟਰੀਬਿਊਸ਼ਨ ਲਈ ਤੁਹਾਡਾ
ਹਾਂਜੀ, ਇੱਕ ਬ੍ਰੇਕਿੰਗ ਖਬਰ ਆ ਰਹੀ ਹੈ ਜੀ ਕਿ ਮੇਰੇ ਖਿਆਲ ਦੇ ਨਾਲ ਉਹਨੂੰ ਲੈ ਗਏ ਨੇ ਰਮਨ ਅਰੋੜਾ ਨੂੰ।
ਜੀ।
ਰਮਨ ਅਰੋੜਾ ਦੀ ਗ੍ਰਿਫਤਾਰੀ ਦੀ ਪੁਸ਼ਟੀ ਜਿਹੜੀ ਹੈ ਲਗਭਗ ਹੋ ਗਈ ਆ, ਕਿਉਂਕਿ ਹੁਣੇ ਖਬਰ ਫਲੈਸ਼ ਹੋਈ ਆ, ਦੈਨਿਕ ਭਾਸਕਰ ਨੇ ਵੀ ਕਰ ਦਿੱਤੀ ਹੈ, ਅੰਗਰੇਜ਼ੀ ਅਖਬਾਰ ਵੀ ਲਿਖ ਰਿਹਾ ਹੈ ਕਿ Jalandhar Central A A P M L A Raman Arora arrested in corruption case, Hindustan Times ਵੀ ਲਿਖ ਰਿਹਾ ਹੈ।
ਗ੍ਰਿਫਤਾਰੀ ਹੋ ਗਈ। ਹੂੰ
ਤਾਂ ਇਹਦਾ ਮਤਲਬ ਹੈ ਕਿ ਜਿਸ ਚੀਜ਼ ਦੀ ਆਪਾਂ ਨੂੰ ਵੇਟ ਸੀ, ਇੰਤਜ਼ਾਰ ਸੀ ਕਿ ਕੋਈ ਪੁਸ਼ਟੀ ਹੋਵੇ ਕਿਸੇ ਪਾਸਿਓਂ, ਤਾਂ ਹੁਣ ਲਗਭਗ ਮੀਡੀਆ ਦੇ ਦੋ ਵੱਡੇ ਅਦਾਰੇ ਜਿਹੜੇ ਆ ਉਹ ਪੁਸ਼ਟੀ ਕਰ ਰਹੇ ਆ ਕਿ ਉਹ ਅਰੈਸਟ ਹੋ ਚੁੱਕੇ ਆ।
ਜੀ। ਹੂੰ ਜੀ।
ਸੋ ਰਮਨ ਅਰੋੜਾ ਅੱਜ ਤੋਂ ਸਮਝੋ ਕਿ ਹਵਾਲਾਤੀ ਹੋ ਗਿਆ, ਠੀਕ ਹੈ ਨਾ ਜੀ?
ਹੂੰ ਹੂੰ ਮਾਮਲੇ ਬਹੁਤ ਭਾਰੇ ਪੈ ਗਏ ਹੁਣ ਤੇ।
ਹਾਂ, ਰੱਖ ਮੋਢੇ ਉੱਤੇ ਖੇਸੀ, ਇੱਥੇ ਮੋਢੇ ਤੇ ਖੇਸੀ ਵੀ ਨਹੀਂ ਰੱਖਣ ਦਿੰਦੇ ਜੀ।
ਹੂੰ ਮੱਛਰਾਂ ਦਾ ਦੌਰ ਹੈ, ਵੈਸੇ ਹੀ ਗਰਮੀ ਬੜੀ ਆ।
ਯਾਰ ਓਏ ਪਰਦੇਸੀ, ਇੱਥੇ ਤੇ ਮੱਛਰ ਮੁੱਛਰ ਤੇ ਇਹਨਾਂ ਨੂੰ ਕਿਹੜੇ ਲੜਨੇ ਆ, ਇਹਨਾਂ ਨੂੰ ਹਵਾਲਾਤ 'ਚ ਨਹੀਂ ਨਾ ਬੰਦ ਕੀਤਾ ਜਾਂਦਾ, ਉਹ ਤੇ ਨਾਂ ਦੇ ਹਵਾਲਾਤ ਹੀ ਆ ਸਰ।
ਚਲੋ ਖੈਰ। ਹੂੰ
ਹਵਾਲਾਤ ਦੇ ਵਿੱਚ ਬੰਦ ਕੀਤਾ ਹੋਵੇ ਤੇ ਪਤਾ ਕੀ ਹੁੰਦਾ ਕਿ ਉਹ, ਹੁਣ ਮੈਂ ਤੁਹਾਨੂੰ ਕੀ ਦੱਸਾਂ, ਤੁਹਾਨੂੰ ਥੋੜ੍ਹੀ ਜਿਹੀ ਐਚ ਵੀ ਜੀ ਵੀ ਲੱਗਣੀ ਆ, ਥੋੜ੍ਹੀ ਆਵਾਜ਼ਾਰੀ ਵੀ ਹੋਣੀ ਆ ਕਿ ਬਈ ਉੱਥੇ ਨਾ ਇੱਕ ਗੰਦਾ ਜਿਹਾ ਵਾਸ਼ਰੂਮ ਹੁੰਦਾ ਗੁੱਠ ਜੀ 'ਚ, ਤੇ ਉਹ ਜ਼ਿਆਦਾ ਸੱਤ ਅੱਠ ਜਣੇ ਹੋਣ ਤੇ ਮੂਤ ਮੂਤ ਕੇ ਹੜ ਲਿਆ ਦਿੰਦੇ, ਬੰਦਾ ਸੌਵੇਂ ਕਿਆ ਕਰੇ ਕਿੱਥੇ, ਸਿਆਪਾ ਇਹ ਵੀ ਹੈ
ਹੂੰ ਹੂੰ ਜੀ। ਚਲੋ ਖੈਰ ਮਿੰਟੂ ਜੀ, ਮੁੜ ਕੇ ਆਉਣੇ ਆ ਜਲੰਧਰ ਤੋਂ। ਹੁਣ ਫੇਰ ਤੁਸੀਂ ਖਬਰ ਜਾਣਕਾਰੀ ਨਵੀਂ ਦੇਤੀ ਆ, ਅਪਡੇਟ ਦੇਤੀ ਹੈ, ਤੇ ਉਸ ਤੋਂ ਬਾਅਦ ਲੁਧਿਆਣੇ ਵੱਲ ਦੀ ਆਪਾਂ ਗੱਲ ਕਰਦੇ ਸੀ। ਲੁਧਿਆਣੇ ਦੀ ਗੱਲ ਥੋੜ੍ਹੀ ਜਿਹੀ ਹੋਰ ਕਰ ਲਈ। ਲੁਧਿਆਣੇ ਤੋਂ ਜਿਹੜੀ ਪਹਿਲਾਂ ਸਿੱਖਿਆ ਕ੍ਰਾਂਤੀ ਸ਼ੁਰੂ ਹੋਈ ਸੀ, ਉਹ ਲੁਧਿਆਣੇ ਤੋਂ ਹੁਣ ਸਿੱਖਿਆ ਕ੍ਰਾਂਤੀ ਦੇ ਨਾਲ ਨਾਲ ਇੱਕ ਕ੍ਰਾਂਤੀ ਹੋਰ ਸ਼ੁਰੂ ਹੋਈ ਹੋਈ ਹੈ, ਨਸ਼ਾ ਮੁਹਿੰਮ ਜਿਹੜੀ ਆ। ਤੇ ਉਹ ਨਸ਼ਾ ਮੁਹਿੰਮ ਵਾਹਵਾ ਫੈਲ ਗਈ ਹੈ। ਪਹਿਲਾਂ ਤੇ ਸ਼ਹਿਰ ਦੇ ਵਿੱਚ ਸੀ, ਸ਼ਹਿਰ ਤੋਂ ਹੁਣ ਤੇ ਆਮ ਪਿੰਡਾਂ ਦੇ ਵਿੱਚ ਵੀ ਤੁਰ ਪਈ ਹੈ, ਤੇ ਲਗਭਗ ਸਾਰੇ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਭਾਵੇਂ ਤੇ ਲੀਡਰ ਨੇ ਤੇ ਭਾਵੇਂ ਉਹਨਾਂ ਦੇ ਜਿਹੜੇ ਆਮ ਸਮਰਥਕ ਨੇ, ਉਹ ਸਾਰੇ ਨਸ਼ਾ ਵਿਰੁੱਧ ਜਿਹੜੀ ਮੁਹਿੰਮ ਹੈ ਉਹਦੇ ਵਿੱਚ ਸ਼ਾਮਲ ਨੇ। ਤਾਂ ਉਹ ਸਿੱਖਿਆ ਕ੍ਰਾਂਤੀ ਦੇ ਵਿੱਚੋਂ ਕੀ ਨਿਕਲਿਆ, ਉਹਦੇ ਤੇ ਆਪਾਂ ਬਹੁਤ ਗੱਲ ਕੀਤੀ, ਕਿੰਨਾ ਕੁ ਲੋਕਾਂ ਨੇ ਜਲੂਸ ਕੱਢਿਆ ਤੇ ਕਿੰਨਾ ਕੁ ਸਰਕਾਰ ਨੂੰ ਫਾਇਦਾ ਹੋਇਆ। ਪਰ ਇਹ ਜਿਹੜੀ ਨਸ਼ਾ ਰੋਕੂ ਮੁਹਿੰਮ ਹੈ ਮਿੰਟੂ ਜੀ, ਇਹ ਵੀ ਜਿਵੇਂ ਤਖਤੀਆਂ ਬਹੁਤ ਅੱਜ ਕੱਲ੍ਹ ਦਿਖ ਰਹੀਆਂ ਨੇ, ਤਖਤੀਆਂ 'ਚ ਹੀ ਨਸ਼ਾ ਰੁਕ ਜੂਗਾ ਕਿ ਕੋਈ ਇਹਦਾ ਮੁਹਿੰਮ ਦਾ ਫਰਕ ਵੀ ਪਊਗਾ ਕੋਈ?
ਚਲੋ ਗੱਲ ਇਹ ਆ ਕਿ ਇਕੱਤੀ ਤੱਕ ਇਹਨਾਂ ਨੇ ਕਿਹਾ ਸੀਗਾ ਕਿ ਬਈ ਅਲਟੀਮੇਟਮ ਹੈ, ਉਸ ਤੋਂ ਬਾਅਦ ਅਸੀਂ ਰਿਵਿਊ ਕਰਾਂਗੇ, ਜਿਹੜੇ ਆਫੀਸਰ ਨਾਕਾਮ ਰਹੇ ਫਿਰ ਉਹਨਾਂ ਦੇ ਆਧਾਰ ਤੇ ਉਹਨਾਂ ਦੀ ਰਿਪੋਰਟ ਤਿਆਰ ਹੋਏਗੀ, ਉਸ ਤੋਂ ਬਾਅਦ ਐਕਸ਼ਨ ਹੋਣਗੇ।
ਹੂੰ
ਤਾਂ ਇਕੱਤੀ ਚ ਕਿਹੜਾ ਗੋਡੇ ਰਹਿ ਗਏ, ਆਈ ਲਓ ਤਾਂ ਉਦੋਂ ਪਤਾ ਲੱਗ ਜਾਏਗਾ ਸਰ ਕਿ ਕੀ ਰਿਜ਼ਲਟ ਨਿਕਲਦਾ ਇਹਦਾ, ਕਿੰਨਾ ਕੁ ਘਟਿਆ।
ਹੂੰ ਆਈ ਲੋ, ਬਿਲਕੁਲ।
ਪਰ ਤੁਸੀਂ ਉਹ ਕੁਝ ਵੀਡੀਓਜ਼ ਦੇਖੋ ਕਿ ਅੰਮ੍ਰਿਤਸਰ ਦੇ ਵਿੱਚ ਤੇ ਉਹ ਇੱਕ ਤੇ ਟੀ-ਸ਼ਰਟ ਪਾਈ ਫਿਰਦਾ ਯੁੱਧ ਨਸ਼ਿਆਂ ਵਿਰੁੱਧ, ਮਾਨ ਸਾਹਿਬ ਪਿੱਛੇ ਹੱਥ ਜੋੜੀ ਖਲੋਤੇ ਆ, ਉਹ ਡਿੱਗਦਾ ਫਿਰਦਾ।
ਹੂੰ ਹੂੰ
ਮੈਂ ਕਿਹਾ ਮਾਨ ਸਾਹਿਬ ਕਹਿ ਰਹੇ ਵੇਖੋ ਕਿਤੇ ਇਹਦੇ ਤੇ ਨਾ ਚੜ ਜਾਓ, ਵੀ ਠਹਿਰੋ, ਜਿਵੇਂ ਲਿਖਿਆ ਨਾ ਠਹਿਰੋ ਹਨਾ, ਉਹ ਨਹੀਂ ਨਹੀਂ ਟਰੱਕ ਦੇ ਮਗਰ ਵੀ ਬ੍ਰੇਕ, ਠਹਿਰੋ ਵੀ ਬ੍ਰੇਕ, ਲਾਟੂ ਜਿਹਾ ਜਗਦਾ ਲਾਲ ਜਿਹਾ, ਤਾਂ ਠਹਿਰੋ।
ਜੀ, ਹੂੰ ਅੱਗੇ ਖਤਰਾ ਹੈ। ਹੂੰ ਜੀ।
ਵੀ ਉਹ ਮਾਨ ਇਦਾਂ ਲੱਗ ਰਹੇ ਨੇ ਵੀ।